ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਦੇ ਇੱਕ ਜਿਹੜੇ ਕਬੱਡੀ ਖਿਡਾਰੀ ਨੇ ਹਨਾ, ਕਾਫੀ ਚਰਚਾ ਚ ਉਹਨਾਂ ਨਾਮ ਜੀ।
ਜੀ ਜੀ।
ਤੇ ਅੱਜ ਬਾਬਾ ਜੰਗ ਸਿੰਘ ਜੀ ਬਣੇ, ਉਹਨਾਂ ਨੂੰ ਘਿਓ ਦੀ ਸੇਵਾ ਕੀਤੀ ਗਈ ਹੈ ਨਾ, ਕੀ ਕਹਿਣਾ ਚਾਹੋਗੇ?
ਸਾਡੇ ਜਿਹੜੇ ਡੇੜਕੇ ਪਿੰਡ ਦੇ ਸੁਖਚੈਨ ਸਿੰਘ ਆ, ਬਹੁਤ ਨਾਮ ਰੋਸ਼ਨ ਕੀਤਾ ਜੀ ਬੱਚੇ ਨੇ। ਹੋਣਹਾਰ ਬੱਚਾ, ਬਹੁਤ ਕਬੱਡੀ ਬੱਚਿਆਂ ਨੂੰ ਵੀ ਸਿਖਾ ਰਿਹਾ ਤੇ ਆਪ ਵੀ ਬਹੁਤ ਵਧੀਆ ਖੇਡ ਰਿਹਾ। ਗਰੀਬ ਪਰਿਵਾਰ ਦੇ ਵਿੱਚੋਂ ਆ, ਕਿਉਂਕਿ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਆ ਦਿਹਾੜੀ ਜੋਤਾ ਕਰਦੇ। ਤੇ ਬਾਬਾ ਜੰਗ ਸਿੰਘ ਜੀ ਦਾ ਬਹੁਤ ਧੰਨਵਾਦ, ਜਿਹੜੇ ਆਪ ਆ ਕੇ ਦਵਾਨੇ ਨਗਰ ਤੋਂ ਘਿਓ ਦੀ ਸੇਵਾ ਦੇ ਕੇ ਗਏ ਨੇ, ਬੱਚੇ ਦੀ ਹੌਸਲਾ ਅਫਜ਼ਾਈ ਕੀਤੀ ਹੈ। ਹੋਰ ਵੀ ਇਹਨਾਂ ਦੀਆਂ ਸੇਵਾਵਾਂ ਬਹੁਤ ਸੁਣੀਆਂ ਨੇ, ਗਰੀਬਾਂ ਨੂੰ ਚੱਪਲਾਂ ਦੇਣੀਆਂ, ਡਿਸਪੈਂਸਰੀ ਦੇ ਵਿੱਚ ਦਵਾਈਆਂ ਦੇਣੀਆਂ। ਔਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ। ਨਗਰ ਨਿਵਾਸੀਆਂ ਨੂੰ ਵੀ, ਡੇੜਕਿਆਂ ਵਾਲਿਆਂ ਨੂੰ, NRI ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਬੱਚੇ ਦੀ, ਜਿੰਨੇ ਵੀ ਖੇਡਣ ਵਾਲੇ ਬੱਚੇ ਨੇ, ਜਿਵੇਂ ਸੁਖਚੈਨ, ਚੈਨਾ ਮੁੰਡਾ, ਇਹਨਾਂ ਸਾਰਿਆਂ ਦੀ ਮਦਦ ਕਰਨੀ ਚਾਹੀਦੀ ਹੈ। ਅਸੀਂ ਵੀ ਬਹੁਤ ਖੁੱਲ੍ਹੇ ਦਿਲ ਨਾਲ ਇਹਨਾਂ ਦੀ ਮਦਦ ਕਰਾਂਗੇ ਵੀ ਸਾਡੇ ਨਗਰ ਦਾ ਨਾਮ ਰੋਸ਼ਨ ਹੋਵੇ, ਬੱਚੇ ਜਿਹੜੇ ਨੇ ਨਸ਼ਿਆਂ ਪੱਤਿਆਂ ਤੋਂ ਬਚੇ ਰਹਿਣ।
ਬਾਬਾ ਜੀ, ਜਿਵੇਂ ਅੱਜ ਬਾਬਾ ਜੰਗ ਸਿੰਘ ਦਵਾਨਿਆਂ ਤੋਂ ਆ ਕੇ ਮਤਲਬ ਇਹਨਾਂ ਲਈ ਇੱਕ ਘਿਓ ਦਾ ਪ੍ਰਬੰਧ ਕੀਤਾ ਜੀ ਹਨਾ, ਤਾਂ ਹੋਰਾਂ ਲੋਕਾਂ ਲਈ ਕੀ ਕਹਿਣਾ ਚਾਹੋਗੇ ਜੀ?
ਜੀ ਜੀ। ਹੋਰਾਂ ਲੋਕਾਂ ਵੀ ਇਹੀ ਹੈ ਵੀ ਆਪਾਂ ਜਿਹੜਾ ਵੀ ਇਹਨਾਂ ਬੱਚਿਆਂ ਨੂੰ ਇਹਨਾਂ ਬਾਬਾ ਜੀ ਤੋਂ ਸਿੱਖਿਆ ਲੈਣੀ ਚਾਹੀਦੀ ਵੀ ਜਿਵੇਂ ਇਹ ਆਪਦੀ ਤਿਲ ਫੁੱਲ ਕਮਾਈ ਦੇ ਵਿੱਚੋਂ ਸੇਵਾ ਕਰਦੇ, ਸਾਨੂੰ ਵੀ ਇਹਨਾਂ ਖਿਡਾਰੀਆਂ ਦੀ ਸੇਵਾ ਕਰਨੀ ਚਾਹੀਦੀ, ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਗਰੀਬ ਪਰਿਵਾਰਾਂ ਦੇ ਵਿੱਚੋਂ ਆ, ਸਿਹਤ ਲਈ ਸਾਨੂੰ ਖੁਰਾਕ ਦੀ ਜ਼ਰੂਰਤ ਆ ਤੇ ਖੁਰਾਕ ਬਹੁਤ ਮਹਿੰਗੀ ਆ। ਤੇ ਸਾਨੂੰ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੀ ਮਿਹਨਤ ਨੂੰ ਦੇਖ ਕੇ ਹਨਾ, ਅੱਜ ਬਾਬਾ ਜੀ ਤੁਹਾਡੇ ਕੋਲ ਪਹੁੰਚ ਕੀਤੀ ਆ, ਤੁਹਾਡੇ ਲਈ ਦੇਸੀ ਘਿਓ ਦਾ ਪ੍ਰਬੰਧ ਕੀਤਾ ਉਹਨਾਂ ਨੇ ਨਾ, ਤਾਂ ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਜੀ ਸੁਖਚੈਨ ਸਿੰਘ ਆ ਜੀ। ਮੈਨੂੰ ਕੋਈ ਚੈਨਾ ਕਹਿੰਦੇ ਆ ਜੀ, ਚੈਨਾ ਡੇੜਕਾ ਜੀ। ਤੇ ਸਭ ਤੋਂ ਪਹਿਲਾਂ ਜੀ ਧੰਨਵਾਦ ਹੁੰਦਾ ਜੀ ਤੁਹਾਡੇ ਚੈਨਲ ਦਾ ਜੀ। ਤੇ ਮੈਂ ਜੀ ਬਾਬਾ ਜੀ ਦਾ ਜੀ, ਦਵਾਨਾ ਤੋਂ ਜੀ, ਜੰਗ ਬਾਬਾ ਜੀ ਦਾ ਜੀ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਜੀ ਮੇਰੇ ਵਾਸਤੇ ਜੀ ਇੰਨੇ ਘਿਓ ਦਾ ਪ੍ਰਬੰਧ ਕੀਤਾ ਜੀ। ਸਾਡਾ ਪਿੰਡੋਂ ਜੀ ਬਾਬਾ ਪਿੰਦਰਪਾਲ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਤੇ ਇਹਨਾਂ ਨੇ ਜੀ ਮੇਰੇ ਬਾਰੇ ਸੋਚਿਆ ਜੀ, ਪ੍ਰੈਕਟਿਸ ਕਰਦੇ ਨੇ, ਤੁਹਾਨੂੰ ਪਤਾ ਹੀ ਆ ਜੀ, ਖੁਰਾਕ ਖਾਣੀ ਬਹੁਤ ਔਖੀ ਆ ਜੀ ਘਰੋਂ। ਤੇ ਮੇਰੀ ਹੈਲਪ ਕੀਤੀ ਜੀ, ਬਹੁਤ ਬਹੁਤ ਧੰਨਵਾਦ ਜੀ।
ਅੱਛਾ ਜੀ, ਆਪਾਂ ਗੱਲ ਕਰੀਏ ਤੁਹਾਡੀ ਖੇਡ ਦੀ ਤਾਂ ਮਤਲਬ ਤੁਸੀਂ ਅੱਜ ਤੱਕ ਤੁਸੀਂ ਮਤਲਬ ਕਿੰਨੇ ਲੈਵਲ ਤੱਕ ਖੇਡ ਚੁੱਕੇ ਹੋ, ਕਿੱਥੋਂ ਤੱਕ ਖੇਡ ਕੇ ਆਏ ਤੁਸੀਂ?
ਮੈਂ ਜੀ ਪਹਿਲਾਂ ਸਕੂਲ ਟਾਈਮ ਤੋਂ ਖੇਡਦਾ ਜੀ। ਤੇ ਮੈਂ ਜੀ ਆਪਣੀ ਪ੍ਰੋ ਕਬੱਡੀ ਹੈ ਜੀ, ਉੱਥੋਂ ਸਟਾਰਟ ਕੀਤੀ ਸੀ ਨੈਸ਼ਨਲ। ਮੈਂ ਜੀ ਸਟੇਟ ਦਾ ਖੇਡਿਆ ਵਾਂ ਜੀ। ਮੇਰੇ ਕੋਲੇ ਜੀ ਆਪਣਾ ਜੀ ਮੇਰੇ ਕੋਲ ਸਿਲਵਰ ਦਾ ਜੀ ਹੈਗਾ ਜੀ ਮੇਰੇ ਕੋਲ। ਤੇ ਉਸ ਤੋਂ ਬਾਅਦ ਜੀ ਬਾਅਦ 'ਚ ਮੈਂ ਜੀ ਵਜ਼ਨੀ ਖੇਡਣ ਲੱਗ ਗਿਆ ਜੀ, 70 75, 70 75 ਖੇਡ ਕੇ ਜੀ, ਤੇ ਮੇਰਾ ਜੀ ਦੂਜਾ ਸੀਨਾ ਜੀ ਓਪਨ ਦਾ। ਤੇ ਹੁਣ ਜੀ ਮੈਂ ਓਪਨ ਖੇਡਦਾ ਹੁੰਦਾ ਵਾਂ ਮੈਂ ਵੈਸੇ ਤਾਂ ਜੀ ਹਰੇਕ ਟੀਮ 'ਚ ਖੇਡ ਲੈਂਦਾ ਵਾ, ਜਿਹਨੇ ਮੈਨੂੰ ਸੱਦ ਲਿਆ ਹਰੇਕ ਟੀਮ 'ਚ ਖੇਡਦਾ, ਪਰ ਹੁਣ ਜਿਵੇਂ ਪੱਕੇ ਪੱਕੇ ਤੌਰ 'ਤੇ ਚੰਨਣ ਵਾਲਾ 'ਚ ਖੇਡਦਾ ਹੁੰਦਾ ਜੀ। ਧੀਰਾ ਮੁੰਡਾ ਜੀ ਕਬੱਡੀ ਪਲੇਅਰ ਚੰਨਣ ਵਾਲਾ ਜੀ, ਉਹਨਾਂ 'ਚ ਖੇਡਦਾ ਹੁੰਦਾ ਜੀ ਓਪਨ। ਹਾਂਜੀ, ਹਰੇਕ ਮੈਚ ਜੀ ਹੁਣ ਬਾਬੇ ਦੀ ਕਿਰਪਾ ਨਾਲ ਦੋ ਤਿੰਨ ਜੱਫੇ ਹੁੰਦੇ ਆ ਜੀ, ਵਧੀਆ ਪ੍ਰਦਰਸ਼ਨ ਹੋਈ ਜਾਂਦਾ ਜੀ। ਜਿਵੇਂ ਜੀ ਮੇਰਾ ਪਹਿਲਾ ਸੀਜ਼ਨ ਆ ਜੀ। ਹਾਂਜੀ।
ਆਪਾਂ ਗੱਲ ਕਰਦੇ ਤੁਹਾਡੇ ਪਰਿਵਾਰਕ ਮੈਂਬਰਾਂ ਦੀ, ਤੁਹਾਡੇ ਘਰ ਵਿੱਚ ਕੌਣ ਕੌਣ ਨੇ?
ਘਰ ਚੋਂ ਜੀ ਮੰਮੀ ਦੀ ਡੈਥ ਹੋਈ ਹੈ ਜੀ, ਬ੍ਰਦਰ ਦੀ ਡੈਥ ਹੋਈ, ਛੋਟਾ ਸੀਗਾ ਜੀ, ਤੇ ਮੈਂ ਤੇ ਮੇਰਾ ਡੈਡੀ ਆ ਜੀ ਤੇ ਭੈਣ ਵਿਆਹੀ ਹੋਈ ਜੀ। ਬਸ ਮੈਂ ਤੇ ਮੇਰਾ ਡੈਡੀ ਆ ਜੀ। ਯਾਨੀ ਕਿ ਘਰੇ ਜੀ ਰੋਟੀ ਪਾਣੀ ਦਾ ਜੀ ਬਹੁਤ ਔਖਾ ਜੀ, ਆਪ ਹੀ ਯਾਨੀ ਕਿ ਸਾਰਾ ਕੁਝ ਕਰਦੇ ਜੀ।
ਠੀਕ ਹੈ। ਅੱਛਾ, ਤੁਸੀਂ ਮਤਲਬ ਇੰਨੇ ਸੰਘਰਸ਼ਾਂ ਦੇ ਵਿੱਚ ਦੀ ਲੰਘ ਕੇ ਵੀ ਹੈ ਨਾ, ਮਤਲਬ ਆਪਣੀ ਖੇਡ ਮਾਂ ਕਬੱਡੀ ਜਿਵੇਂ ਆਪਾਂ ਕਹਿ ਦਈਏ ਨਾ, ਉਹਨੂੰ ਬਰਕਰਾਰ ਰੱਖਦੇ ਹੋ। ਇੰਨਾ ਕਰਨਾ ਇਹਦੇ ਲਈ ਸੌਖਾ ਨਹੀਂ ਹੈ ਨਾ।
ਨਹੀਂ ਜੀ, ਤੁਹਾਨੂੰ ਪਤਾ ਹੀ ਹੈ ਜੀ।
ਹਾਂਜੀ।
ਬਹੁਤ ਔਖਾ ਜੀ। ਮੈਂ ਜਦੋਂ ਮੈਚ ਖੇਡਣ ਜਾਣਾ ਹੁੰਦਾ ਜੀ, ਮੈਂ ਸਾਝਰੇ ਉੱਠਦਾ ਜੀ, ਫਿਰ ਰੋਟੀ ਰਾਟੀ ਲਾਹ ਕੇ ਜੀ ਆਪਦੀ ਸਾਰਾ ਕੁਛ ਕਰਕੇ ਤੇ ਫਿਰ ਜੀ ਗੁਰਦੁਆਰੇ ਜਾ ਕੇ ਫਿਰ ਮੈਂ ਜਾਣਾ ਹੀ ਹੁੰਦਾ ਗੁਰਦੁਆਰੇ ਤੇ ਜੀ। ਤੇ ਫਿਰ ਜਿਵੇਂ ਦੂਰ ਖੇਡਣ ਜਾਣਾ, ਕਈ ਵਾਰ ਤਾਂ ਐਂ ਵੀ ਹੋਇਆ ਜੀ, ਮੈਂ ਭੁੱਖੇ ਪੇਟ ਵੀ ਬਹੁਤ ਵਾਰੀ ਗਿਆ ਮੈਚ ਖੇਡਣ। ਜਿਵੇਂ ਜੀ ਦੂਰ ਦੂਰ ਖੇਡਣ ਜਾਣਾ ਵਾ, ਫਿਰ ਜੀ ਮੈਨੂੰ ਛੇਤੀ ਜਾਣਾ ਪੈਂਦਾ ਬੱਸ 'ਤੇ, ਫਿਰ ਅਗਾਂਹ ਮੈਨੂੰ ਜੀ ਮੁੰਡੇ ਆ ਕੇ ਲੈ ਜਾਂਦੇ ਆ। ਤਾਂ ਕਰਕੇ ਜੀ ਫਿਰ ਕਈ ਵਾਰ ਤਾਂ ਉਵੇਂ ਹੀ ਗਿਆ ਮੈਂ ਜੀ।
ਜਿਵੇਂ ਅੱਜ ਤੁਹਾਡੀ ਮਿਹਨਤ ਨੂੰ ਰੰਗ ਚੜ੍ਹਿਆ ਨਾ, ਅੱਗੇ ਤੋਂ ਵੀ ਅਰਦਾਸ ਕਰਦੇ ਹਾਂ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਸਭ ਤੋਂ ਪਹਿਲਾਂ ਜੀ ਤੁਸੀਂ ਮੇਰੇ ਖਾਤਰ ਜੀ ਬਾਬਾ ਜੀ ਨਾਲ ਆਏ ਆ ਜੀ ਤੇ
ਜਿਵੇਂ ਅੱਜ ਤੁਹਾਨੂੰ ਬਾਬਾ ਜੀ ਨੇ ਮਦਦ ਕੀਤੀ ਹੈ, ਤੁਹਾਡੇ ਮਤਲਬ ਆਪਾਂ ਕਹਿ ਦਈਏ ਜਿਵੇਂ ਇੱਕ ਪਰਿਵਾਰ ਦੇ ਉੱਤੇ ਇੱਕ ਦੁੱਖਾਂ ਦਾ ਪਹਾੜ ਟੁੱਟਿਆ ਹਨਾ, ਤੁਸੀਂ ਇੱਕ ਸਥਿਤੀ ਵਿੱਚ ਗੁਜ਼ਰਦੇ ਹੋ ਜਿੱਥੇ ਬੰਦਾ ਟੁੱਟ ਜਾਂਦਾ ਹੈ ਨਾ, ਬਿਖਰ ਜਾਂਦਾ ਹੈ, ਪਰ ਫਿਰ ਵੀ ਤੁਸੀਂ ਉਹਨਾਂ ਹਾਲਾਤਾਂ ਵਿੱਚ ਦੀ ਲੰਘ ਕੇ ਆਪਣੀ ਮਿਹਨਤ ਨੂੰ ਉਸੇ ਤਰ੍ਹਾਂ ਕਾਇਮ ਰੱਖਦੇ ਹੋ।
ਹਾਂਜੀ, ਹਾਂਜੀ। ਜੀ। ਦੇਖੋ ਜੀ, ਲਾਈਨ 'ਚ ਲੱਗੇ ਰਹਿਣਾ ਜ਼ਰੂਰੀ ਹੁੰਦਾ ਜੀ, ਹਨਾ। ਆਪਾਂ ਵਾਹਿਗੁਰੂ ਤੇ ਭਰੋਸਾ ਰੱਖਦੇ ਹਾਂ ਜੀ, ਹਨਾ। ਵੀ ਇੱਕ ਦਿਨ ਆਪਣੀ ਵਾਰੀ ਆਊਗੀ, ਲਾਈਨ 'ਚ ਲੱਗੇ ਹੋਏ ਆ ਜੀ। ਕੋਈ ਨਾ ਜੀ, ਹੌਲੀ ਹੌਲੀ ਵਾਰੀ ਆਊਗੀ ਜੀ, ਬਸ ਸਬਰ ਆ ਜੀ, ਹੌਲੀ ਹੌਲੀ ਖੇਡੀ ਜਾਂਦੇ ਆ ਜੀ। ਬਾਬੇ ਦੀ ਕਿਰਪਾ ਨਾਲ ਅਗਾਂਹ ਵੀ ਪਹੁੰਚਾਂਗੇ ਜੀ, ਮਿਹਨਤ ਕਰਕੇ ਜੀ।